ਯਾਦਵ। ਬੁਲੇਟਿਨ ਦੀ ਸ਼ੁਰੂਆਤ ਇਸ ਵਕਤ ਦੀ ਅਹਿਮ ਖਬਰ ਦੇ ਨਾਲ ਕਰਾਂਗੇ ਤੇ ਜਲੰਧਰ ਦਿਹਾਤੀ ਪੁਲਿਸ ਅਤੇ ਗੈਂਗਸਟਰ ਵਿਚਕਾਰ ਮੁੱਠਭੇੜ ਹੋਈ ਹੈ। ਮੁਲਜ਼ਮ ਦੀ ਪਛਾਣ ਪਰਮਜੀਤ ਸਿੰਘ ਪੰਮਾ ਵਾਸੀ ਬਿੰਜੋ ਹੁਸ਼ਿਆਰਪੁਰ ਦੇ ਵਜੋਂ ਹੋਈ। ਮੁਲਜ਼ਮ ਗੈਂਗਸਟਰ ਦਿਲਪ੍ਰੀਤ ਬਾਬਾ ਗੈਂਗ ਦੇ ਨਾਲ ਜੁੜਿਆ ਹੋਇਆ ਸੀ ਅਤੇ ਜਾਣਕਾਰੀ ਦੇ ਅਨੁਸਾਰ ਮੁਲਜ਼ਮਾਂ ਦੇ ਵਿਰੁੱਧ 19 ਅਧਿਕ ਜਿਹੜੇ ਅਪਰਾਧਿਕ ਮਾਮਲੇ ਨੇ ਉਹ ਦਰਜ ਕੀਤੇ ਗਏ ਨੇ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਆਦਮਪੁਰ ਪਿੰਡ ਦੇ ਕਾਲੜਾ ਮੋੜ ਦੇ ਨੇੜੇ ਨਾਕਾਬੰਦੀ ਕੀਤੀ ਸੀ। ਪੁਲਿਸ ਨੂੰ ਦੇਖ ਕੇ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਤੇ ਗੋਲੀਆਂ ਵੀ ਚਲਾ ਦਿੱਤੀਆਂ। ਬਚਾਅ ਕਾਰਜ ਦੇ ਦੌਰਾਨ ਪੁਲਿਸ ਤੇ ਵੀ ਗੋਲੀ ਚਲਾਈ ਗਈ ਹੈ ਤੇ ਦੱਸਦੇ ਕਿ ਇਸੇ ਦੇ ਕਰਕੇ ਦੋਸ਼ੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਕਾਰਵਾਈ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਦੀ ਅਗਵਾਈ ਦੇ ਹੇਠ ਹੋਈ, ਉਹਨਾਂ ਦੀ ਟੀਮ ਨੇ ਕੀਤੀ ਹੈ। ਮੁਕਾਬਲੇ ਦੀ ਜਿਹੜੀ ਜਾਣਕਾਰੀ ਹੈ ਉਹ ਮਿਲਦੇ ਹੀ ਐਸਐਸਪੀ ਰਵਿੰਦਰ ਸਿੰਘ ਵਿਰਕ ਦੇ ਮੌਕੇ ਤੇ ਪਹੁੰਚੇ ਅਤੇ ਮੁਲਜ਼ਮਾਂ ਤੋਂ ਪਿਸਤੌਲਾਂ ਦੇ ਨਾਲ-ਨਾਲ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਨੇ।
ਜਲੰਧਰ ਰੂਰਲ ਦੀ ਪੁਲਿਸ ਪਾਰਟੀ ਵੱਲ ਜਿਹੜੀ ਹੈਗੀ ਸਪੈਸ਼ਲ ਸਾਡੇ ਨਾਕਾਬੰਦੀ ਕੀਤੀ ਗਈ ਸੀ। ਕ੍ਰਾਈਮ ਬ੍ਰਾਂਚ ਦੇ ਸਬ ਇੰਸਪੈਕਟਰ ਅਮਨਦੀਪ ਵਰਮਾ, ਏਐਸਆਈ ਪਰਮਿੰਦਰ ਨਾਲ ਇਹਨਾਂ ਦੇ ਪੁਲਿਸ ਪਾਰਟੀ। ਤਾਂ ਇਹ ਕਾਲੜਾ ਪਿੰਡ ਪੈਂਦਾ ਹੈਗਾ, ਥਾਣਾ ਆਦਮਪੁਰ ਦੀ ਜਿਹੜੀ ਹੱਦ ਪੈਂਦੀ ਆ। ਤਾਂ ਉਸ ਏਰੀਆ ਦੇ ਵਿੱਚ ਨਾਕਾਬੰਦੀ ਜਿਹੜੀ ਇਹ ਕਾਲੜਾ ਪੁਲੀ ਚੌਂਕ ਦੇ ਵਿੱਚ ਕੀਤੀ ਗਈ ਸੀ, ਜਿਹੜੀ ਇੱਕ ਸੜਕ ਮਹਿਟੀਆਣਾ ਤੋਂ ਆਉਂਦੀ ਹੈ ਤੇ ਆਦਮਪੁਰ ਨੂੰ ਜਾਂਦੀ ਹੈ। ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ 5:45 ਵਜੇ ਦੇ ਕਰੀਬ ਇੱਕ ਜਿਹੜੀ ਬਲੈਰੋ ਜਿਹੜੀ ਪਿਕਅਪ ਗੱਡੀ ਹੈਗੀ ਆਉਂਦੀ ਦਿਖਾਈ ਦਿੱਤੀ। ਸਸਪੈਕਟ ਨੂੰ ਰੋਕਣ ਦੀ ਜਿਹੜੀ ਪੁਲਿਸ ਪਾਰਟੀ ਵੱਲੋਂ ਕੋਸ਼ਿਸ਼ ਕੀਤੀ ਗਈ, ਸਿਗਨਲ ਕੀਤਾ ਗਿਆ, ਬਟ ਇਹਨੇ ਪੁਲਿਸ ਪਾਰਟੀ ਦੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜੋ ਗੱਡੀ ਇਹਦੀ ਬੈਰੀਕੇਡ ਦੇ ਵਿੱਚ ਹਿੱਟ ਹੋਈ ਤੇ ਪਲੱਸ ਜਿਹੜਾ ਹੈਗਾ ਨਾਲ ਇੱਕ ਮਾਈਲਸਟੋਨ ਲੱਗਿਆ ਉਹਦੇ ਵਿੱਚ ਹਿੱਟ ਹੋ ਜਾਂਦੀ ਆ। ਤਾਂ ਗੱਡੀ ਇਹਦੀ ਜਿਹੜੀ ਬੰਦ ਹੋ ਜਾਂਦੀ ਹੈ। ਪੁਲਿਸ ਇਹ ਜੰਪ ਕਰਕੇ ਨਿਕਲਦਾ, ਬਾਹਰ ਨਿਕਲ ਕੇ ਇੱਕ ਪੁਲਿਸ ਪਾਰਟੀ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਇਹਦੇ ਆਪਣੇ ਵੈਪਨ ਦੇ ਵਿੱਚ ਉਹ ਫਾਇਰ ਕਰਦਾ, ਜੋ ਪੁਲਿਸ ਪਾਰਟੀ ਇਹਨੂੰ ਆਪਣੀਆਂ ਪੋਜੀਸ਼ਨਸ ਲੈ ਕੇ ਆਪਣਾ ਬਚਾਅ ਕਰਦੀ ਹੈ ਐਂਡ ਇਹਨੂੰ ਵਾਰਨ ਕਰਦੀ ਹੈ ਸਰੈਂਡਰ ਕਰਨ ਵਾਸਤੇ। ਜੋ ਸਰੈਂਡਰ ਨਹੀਂ ਕਰਦਾ, ਇੱਕ ਪੁਲਿਸ ਪਾਰਟੀ ਦੇ ਉੱਪਰ ਹੋਰ ਫਾਇਰ ਕਰ ਦਿੰਦਾ, ਜਿਸ ਤੇ ਪੁਲਿਸ ਪਾਰਟੀ ਵੱਲੋਂ ਸਾਡੇ ਏਐਸਆਈ ਪਰਮਿੰਦਰ ਵੱਲੋਂ ਇਹਦੇ ਤੇ ਦੋ ਫਾਇਰ ਕੀਤਾ, ਜੋ ਇੱਕ ਖੱਬੀ ਲੱਤ ਦੇ ਵਿੱਚ ਇਹਦੇ ਹਿੱਟ ਹੋਇਆ। ਤਾਂ ਜਿਹੜੀ ਇਸ ਤੋਂ ਹੁਣ ਤੱਕ ਜਿਹੜੀ ਹੈਗੇ ਦੋ ਪਿਸਟਲ ਦੀ ਰਿਕਵਰੀ ਹੋਈ ਹੈ, ਜਿਸ ਦੇ ਵਿੱਚ ਦੋ 32 ਬੋਰ ਦੇ ਪਿਸਟਲ ਹੈਗੇ ਆ, ਪਲੱਸ ਚਾਰ ਲਾਈਵ ਕਾਰਟ੍ਰਿਜਸ ਹੈਗੇ ਆ, ਦੋ ਐਮਪਟੀ ਸ਼ੈਲ ਜਿਹੜੇ ਪੁਲਿਸ ਪਾਰਟੀ ਦੇ ਨੇ ਫਾਇਰ ਕੀਤੇ ਸੀ ਉਹ ਰਿਕਵਰ ਹੋਏ ਆ। 15 ਗ੍ਰਾਮ ਇਸ ਤੋਂ ਗੱਡੀ ਦੇ ਵਿੱਚੋਂ ਹੈਰੋਇਨ ਰਿਕਵਰ ਹੋਈ ਹੈ ਐਂਡ ਜਿਹੜੀ ਗੱਡੀ ਜਿਹੜੀ ਹੈਗੀ ਹੈ ਮਹਿੰਦਰਾ ਪਿਕਅਪ ਜਿਹੜੀ ਬਲੈਰੋ ਗੱਡੀ ਹੈਗੀ ਹੈ, ਇਹ ਚੋਰੀ ਦੀ ਗੱਡੀ ਹੈਗੀ ਹੈ, ਜੋ ਇਹਨੇ ਪਿੱਛੇ ਥੋੜੇ ਕੁਝ ਸਮਾਂ ਪਹਿਲਾਂ ਇਹਨੇ ਅੰਬਾਲਾ ਸਾਈਡ ਤੋਂ ਚੋਰੀ ਕੀਤੀ।
क्या नाम है इसका, कौन से गैंग से संबंध रखता है और कितने इसके ऊपर मुकदमे दर्ज है?
ਜਿਹੜਾ ਸਸਪੈਕਟ ਹੈ ਪਰਮਜੀਤ ਸਿੰਘ ਪੰਮਾ ਇਹਦਾ ਨਾਮ ਹੈਗਾ। ਇਹਦੇ ਉੱਪਰ 19 ਦੇ ਕਰੀਬ ਮੁਕੱਦਮੇ ਦਰਜ ਹੈਗੇ ਨੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈਗਾ ਇਹਦਾ ਪਿੰਡ ਮਾਹਲਪੁਰ ਥਾਣਾ ਦੇ ਵਿੱਚ ਪਿੰਡ ਬਿੰਜੋ ਪਿੰਡ ਹੈਗਾ, ਉੱਥੇ ਦਾ ਰਹਿਣ ਵਾਲਾ।
ये रहने वाला लोकल है कि वहीं होशियारपुर?
ਹੁਸ਼ਿਆਰਪੁਰ।